ਨਸੀਬੋ, ਨੀ ਮੁਖਤਿਆਰੋ, ਨੀ ਮੁਖਤਿਆਰੋ। ਮੈਨੂੰ ਲੱਗਦਾ ਰਸੋਈ ਵਿੱਚ ਹਾਜ਼ਰੀ ਤਿਆਰ ਕਰਦੀਆਂ ਹੋਣਗੀਆਂ, ਤਾਂ ਹੀ ਨਹੀਂ ਸੁਣਦੀਆਂ। ਵੇਖੋ, ਇਹਨਾਂ ਦੀ ਪਾਣੀ ਵਾਲੀ ਟੰਕੀ ਭਰ ਗਈ ਹੈ, ਪਾਣੀ ਕਿਵੇਂ ਮਣਾ ਮੂੰਹੀ ਬਾਹਰ ਡੁੱਲੀ ਜਾਂਦਾ ਹੈ। ਮੈਂ ਜਾ ਕੇ ਕਹਿ ਕੇ ਆਉਣੀ ਆ। ਨੀ ਨਸੀਬੋ।
ਹਾਂ ਚਾਚੀ ਜੀ। ਹਾਂ ਚਾਚੀ ਜੀ। ਹਾਂ ਚਾਚੀ ਜੀ।
ਨੀ ਮੈਂ ਤੁਹਾਨੂੰ ਕਦ ਦੀ ਆਵਾਜ਼ਾਂ ਮਾਰੀ ਜਾਨੀ ਐ ਵੀ ਤੁਹਾਡਾ ਪਾਣੀ ਵਾਲੀ ਟੰਕੀ ਭਰ ਗਈ, ਤੁਹਾਡੀ ਪਾਣੀ ਵਾਲੀ ਟੰਕੀ ਭਰ ਗਈ, ਤੁਸੀਂ ਸੁਣਦੇ ਹੀ ਨਹੀਂ। ਮੈਂ ਮੁਖਤਿਆਰੋ ਨੂੰ ਵੀ ਕਈ ਆਵਾਜ਼ਾਂ ਮਾਰੀਆਂ।
ਚਾਚੀ ਜੀ, ਕੁੱਕਰ ਦੀ ਆਵਾਜ਼ ਵਿੱਚ ਕੁਝ ਸੁਣਿਆ ਹੀ ਨਹੀਂ।
ਨੀ ਅੱਗੇ ਤਾਂ ਤੁਹਾਡੇ ਪਾਣੀ ਵਾਲੀ ਟੰਕੀ 'ਚੋਂ ਪਾਣੀ ਨਹੀਂ ਸੀ ਕਦੇ ਬਾਹਰ ਆਇਆ, ਆ 2-3 ਦਿਨ ਤੋਂ ਮੈਂ ਤੁਹਾਡੇ ਪਾਣੀ ਬਾਹਰ ਡੁੱਲਦਾ ਵੇਖਿਆ ਹੈ। ਨੀ ਮੁਖਤਿਆਰੋ।
ਹਾਂਜੀ ਚਾਚੀ ਜੀ।
ਨੀ ਆਹ ਸਮਰਸੀਬਲ ਬੰਦ ਕਰਕੇ ਆ ਪਹਿਲਾਂ, ਅੱਗ ਲੱਗਣਾ।
ਕਰਦੀ ਹਾਂ ਚਾਚੀ ਜੀ, ਕਰਦੀ ਹਾਂ।
ਨੀ ਇਹ 2-3 ਦਿਨ ਤੋਂ ਮੈਂ ਤੁਹਾਡਾ ਪਾਣੀ ਬਾਹਰ ਡੁੱਲਦਾ ਵੇਖਿਆ ਹੈ। ਕੀ ਗੱਲ?
ਚਾਚੀ ਜੀ, ਅਸੀਂ ਟੈਂਕੀ ਉੱਤੇ ਬੈਲ ਲਗਵਾਈ ਹੋਈ ਆ, ਜਿਹੜੀ ਆਪੇ ਦੱਸ ਦਿੰਦੀ ਆ।
ਆਖੇ पानी की टंकी भर गई है, कृपया मोटर बंद करें।
ਨੀ ਆ ਤਾਂ ਕੁੜੇ ਵਧੀਆ ਫਿਰ। ਕੀ ਗੱਲ, ਅੱਜ ਨਹੀਂ ਬੋਲੀ ਤੁਹਾਡੀ ਉਹ ਬੀਬੀ?
ਨਹੀਂ ਚਾਚੀ ਜੀ, 2-3 ਦਿਨ ਹੋ ਗਏ ਨੇ ਪਾਣੀ ਵਾਲੀ ਟੈਂਕੀ ਦੀ ਬੈਲ ਖਰਾਬ ਹੋਈ ਨੂੰ।
ਨੀ ਅੱਜ ਤਾੜ ਕੇ ਕਹੀਂ ਦੀਪੇ ਨੂੰ, ਤਾਂ ਹੀ ਪਾਣੀ ਵਾਲੀ ਬੈਲ ਲੈ ਕੇ ਆਊਗਾ। ਚੱਲ ਚੰਗਾ ਫਿਰ, ਮੈਂ ਚੱਲਦੀ ਆਂ।
ਨਹੀਂ ਚਾਚੀ ਜੀ, ਰੁਕੋ, ਚਾਹ ਪੀ ਕੇ ਜਾਇਓ। ਨਾਲੇ ਮੈਂ ਖੋਏ ਦੀਆਂ ਪਿੰਨੀਆਂ ਬਣਾਈਆਂ, ਖਾ ਕੇ ਦੱਸਿਓ ਕਿਹੋ ਜਿਹੀਆਂ ਬਣੀਆਂ।
ਚੱਲ ਚੰਗਾ, ਲਿਆ, ਮੈਨੂੰ ਵੀ ਜਲਦੀ ਐ।
ਆ ਲਓ ਚਾਚੀ ਜੀ।
ਨੀ ਪਿੰਨੀਆਂ ਤਾਂ ਬੜੀਆਂ ਹੀ ਸਵਾਦ ਐ। ਮੈਂ ਵੀ ਜਾ ਕੇ ਧੰਨ ਕੌਰ ਨੂੰ ਕਹਿਨੀ ਐ ਵੀ ਸਿਆਲ ਆ ਗਿਆ, ਤੂੰ ਵੀ ਖੋਆ ਮਾਰ ਕੇ ਪਿੰਨੀਆਂ ਬਣਾ ਲਾ। ਚੱਲ ਚੰਗਾ ਫਿਰ, ਮੈਂ ਚੱਲਦੀ ਆਂ।
ਠੀਕ ਹੈ ਚਾਚੀ ਜੀ।
ਬਾਪੂ, 500 ਰੁਪਈਆ ਦੇਈਂ।
ਉਹ ਕਾਹਤੇ ਪੁੱਤ?
ਮੋਟਰਸਾਈਕਲ ਦੀ ਟੈਂਕੀ ਲੀਕ ਕਰਦੀ ਆ, ਲੱਗਦਾ ਬਦਲਾਉਣੀ ਪੈਣੀ ਆ। ਪੈਟਰੋਲ ਤਾਂ ਖੜਦਾ ਹੀ ਨਹੀਂ, ਪਵਾ ਲਓ ਝੱਟ ਖਤਮ, ਫੇਰ ਪਵਾ ਲਓ ਫੇਰ ਝੱਟ ਖਤਮ ਹੋ ਜਾਂਦਾ।
ਆ ਲੈ ਪੁੱਤ ਦੀਪੇ 500 ਰੁਪਇਆ, ਪਹਿਲਾਂ ਇਹਦੇ ਹੀ ਹੀਲਾ ਕਰ।
ਬਾਪੂ ਜੀ, 200 ਹੋਰ ਦਿਓ।
ਉਹ ਕਾਹਤੇ?
ਪਾਣੀ ਵਾਲੀ ਬੈਲ ਮੰਗਵਾਣੀ ਆ।
ਕੋਈ ਨਹੀਂ, ਉਹ ਤਾਂ ਫੇਰ ਆਜੂ।
ਫੇਰ ਕਾਹਤੋਂ ਆਜੂ? ਪਾਣੀ ਤਾਂ ਮਾਣਾ ਮੂੰਹ ਹੀ ਡੁੱਲੀ ਜਾਂਦਾ ਹੈ। ਰਸੋਈ 'ਚ ਕੰਮ ਕਰਦਿਆਂ ਨੂੰ ਕੁਝ ਪਤਾ ਵੀ ਨਹੀਂ ਲੱਗਦਾ।
ਪਾਣੀ ਉਹ ਆ, ਕਿਹੜਾ ਮੁੱਲ ਆਉਂਦਾ ਪਾਣੀ?
ਜੇ ਮੁੱਲ ਨਹੀਂ ਆਂਦਾ ਤਾਂ ਹੀ ਤਾਂ ਕਹਿਨੀ ਆ ਬਈ ਬਚਾ ਲਓ ਪਾਣੀ, ਕਿਤੇ ਇਹ ਵੀ ਨਾ ਮੁੱਲ ਲੈਣਾ ਪੈ ਜਾਵੇ। ਪੈਟਰੋਲ ਬਿਨਾਂ ਤਾਂ ਸਰ ਵੀ ਜਾਊ ਬਾਪੂ ਜੀ, ਪਾਣੀ ਬਿਨਾਂ ਨਹੀਂ ਸਰਨਾ।
ਹੈ ਤਾਂ ਦੀਪੇ ਇਹਦੀ ਗੱਲ ਠੀਕ। ਸਾਡੇ ਵੇਲੇ ਇੰਜਣ ਧਰਤੀ ਦੇ ਉੱਪਰੋਂ ਹੀ ਪਾਣੀ ਕੱਢੀ ਜਾਂਦੇ ਸੀ, ਹੁਣ ਸਮਰਸੀਬਲ ਵੀ ਹਾਰੇ ਪਏ ਨੇ।
ਫਿਰ ਦੇ ਬਾਪੂ 200 ਰੁਪਈਆ ਹੋਰ, ਨਾਲੇ ਪੈਟਰੋਲ ਡੁੱਲਣ ਤੋਂ ਬਚਾਈਏ, ਨਾਲੇ ਪਾਣੀ ਡੁੱਲਣ ਤੋਂ ਬਚਾਈਏ ਅਤੇ ਆਉਣ ਵਾਲੇ ਸਮੇਂ ਨੂੰ ਸੁਰੱਖਿਅਤ ਬਣਾਈਏ।
ਜਲ ਹੈ ਧੰਨਵਾਦ।
ਤਾਂ ਕੱਲ ਹੈ।
ਧੰਨਵਾਦ।